ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਕਿਸਾਨ ਅੰਦੋਲਨ ਤੇ ਹੋਏ ਹਮਲੇ ਨੂੰ ਪੂਰੇ ਤਿੰਨ ਸਾਲ ਹੋ ਗਏ ਨੇ, ਜਿਸ ਦੇ ਰੋਸ ਵਜੋਂ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੇਂਦਰ ਸਰਕਾਰ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੇਂਦਰ ਸਰਕਾਰ ਦੀ ਅਰਥੀ ਫੂਕ ਕੇ ਮੁਜ਼ਾਹਰਾ ਕੀਤਾ ਗਿਆ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ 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 ਹਾਏ।
ਇਧਰ ਆਓ ਪੰਧੇਰ ਸਾਹਿਬ, ਦੂਜੇ ਬੰਨੇ।
ਬਸ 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 ਬਸ। ਮੁਰਦਾਬਾਦ, ਮੁਰਦਾਬਾਦ। ਸਾਡੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਹਮਲਾ ਕਰਨ ਸਰਕਾਰ ਦਾ ਬੇੜਾ ਹੀ ਗਰਕ,
ਚੁੱਕੋ ਬਾਬਾ, ਚੁੱਕੋ।
ਐਮਐਸਪੀ ਦੇ ਖਰੀਦ ਗਰੰਟੀ ਕਾਨੂੰਨ ਬਣਵਾ ਕੇ ਰਵਾਂਗੇ।
ਬਾਬਾ ਚੁੱਕੋ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਿਆਂ ਦੀ ਮੋਦੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ, ਬਣਾ ਕੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਉਹ ਹੱਥ ਉੱਪਰ ਹੀ ਰੱਖੋ ਯਾਰ, ਬਾਂਹ ਚੁੱਕੋ ਸਾਰੇ, ਬਾਂਹ ਚੁੱਕ ਕੇ ਰੱਖੋ।
ਦਾ ਏਕਾ ਜਿੰਦਾਬਾਦ। ਇਹਨੂੰ ਗਾੜੀ ਸੁੱਟ ਦੋ, ਗਾੜੀ ਗਾੜੀ ਸੁੱਟ ਦੇ।
ਉਹ ਪਛਾਣ ਪਛਾਣ।
ਹਾਂ, ਕਿਸਾਨਾਂ ਇਹ ਫੋਟੋ ਲੈ ਲਓ ਵੀ ਤੱਕੋ।
ਉਹ ਪਿੱਛੇ ਜਾ ਓ ਯਾਰ, ਪਿੱਛੇ ਆ ਜਾਓ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਸ ਦੌਰਾਨ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਇਲਜ਼ਾਮ ਲਗਾਇਆ ਕਿ ਉਨੱਤੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਜਿੱਥੇ ਕਿਸਾਨ ਆਗੂਆਂ ਵੱਲੋਂ ਸਟੇਜ ਲਾਈ ਗਈ ਸੀ, ਉੱਥੇ ਹੀ ਭਾਜਪਾ ਦੇ ਕੁਝ ਲੀਡਰਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ ਸੀ, ਜਿਸ ਖਿਲਾਫ ਅਜੇ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ, ਜਦਕਿ ਕਿਸਾਨਾਂ ਖਿਲਾਫ ਧਾਰਾ ਤਿੰਨ ਸੌ ਸੱਤ ਯਾਨੀ ਕਿ ਇਰਾਦਾ ਕਤਲ ਦੇ ਨਾਜਾਇਜ਼ ਪਰਚੇ ਦਰਜ ਕੀਤੇ ਗਏ ਸੀ, ਜਿਸ ਦਾ ਕਿ ਕਿਸਾਨਾਂ ਵੱਲੋਂ ਅੱਜ ਵਿਰੋਧ ਕੀਤਾ ਜਾ ਰਿਹਾ ਹੈ।
ਦੇਖੋ, ਅੱਜ ਉਨੱਤੀ ਜਨਵਰੀ ਨੂੰ ਜਿਹੜਾ ਦੋ ਹਜ਼ਾਰ ਇੱਕੀ ਨੂੰ ਸਾਡੀ ਉੱਥੇ ਸਟੇਜ ਚੱਲਦੀ ਸੀ ਦਿੱਲੀ ਵਿੱਚ ਪਹਿਲੇ ਅੰਦੋਲਨ 'ਚ, ਪ੍ਰਦੀਪ ਖੱਤਰੀ ਤੇ ਅਮਨ ਡਬਾਸ ਜਿਹੜੇ ਭਾਜਪਾ ਦੇ ਵੱਡੇ ਲੀਡਰ ਸੀ, ਉਹਨਾਂ ਨੇ ਹਮਲਾ ਕੀਤਾ ਸੀ ਸਾਡੀ ਸਟੇਜ ਤੇ, ਔਰ ਉਹਨਾਂ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ। ਸਾਡੇ ਖਿਲਾਫ ਨਜਾਇਜ਼ ਪਰਚੇ ਜਿਹੜੇ ਆ ਉਹ ਤਿੰਨ ਸੌ ਸੱਤ ਦੇ ਕਰ ਦਿੱਤੇ ਗਏ ਸੀਗੇ। ਸੋ ਇਹਦੇ ਵਿਰੋਧ ਵਿੱਚ ਅੱਜ ਪੂਰੇ ਪੰਜਾਬ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਗੋਲਡਨ ਗੇਟ ਤੇ ਅਸੀਂ ਅਰਥੀ ਸਾੜ ਰਹੇ ਮੋਦੀ ਸਰਕਾਰ ਦੀ। ਇਹਦੇ ਨਾਲ ਦੀ ਨਾਲ ਤੁਹਾਨੂੰ ਪਤਾ ਹੀ ਆ ਵੀ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨ ਦਾ ਐਲਾਨ ਦੇਸ਼ ਦੀਆਂ ਛਿਹੱਤਰ ਜਥੇਬੰਦੀਆਂ ਤੇ ਨਾਲ ਦੀ ਨਾਲ ਐਸਕੇਐਮ ਗੈਰ ਰਾਜਨੀਤਿਕ ਨੇ ਕੀਤਾ ਹੋਇਆ। ਉਹਦੇ ਤਹਿਤ ਪੂਰੇ ਪੰਜਾਬ 'ਚ ਦੇਸ਼ ਤਿਆਰੀਆਂ ਚੱਲ ਰਹੀਆਂ। ਔਰ ਅਸੀਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਮੰਗ ਪੱਤਰ ਵੀ ਤੁਹਾਨੂੰ ਤੁਹਾਡੇ ਏਜੰਸੀਆਂ ਦੀ, ਜੇ ਕੋਈ ਬਹਿ ਕੇ ਗੱਲ ਕਰਨੀ ਆ ਕਰ ਲਿਓ, ਮੁੜ ਕੇ ਜੋ ਕੁਝ ਵੀ ਘਟਨਾ ਘਟਣੀਆਂ ਉਹਦੇ ਲਈ ਮੋਦੀ ਸਰਕਾਰ ਜ਼ਿੰਮੇਵਾਰ। ਉਹਦੇ ਵਿੱਚ ਜਿਹੜਾ ਮੁਕਤ ਵਪਾਰ ਸਮਝੌਤਾ ਵਾ, ਅਖੌਤੀ ਬੁੱਧੀਜੀਵੀ ਕਹਿ ਰਹੇ ਵੀ ਹਮਲਾ ਓਡਾ ਵੱਡਾ ਨਹੀਂ, ਐ ਕਿ ਨਾ ਮੁਕਤ ਵਪਾਰ ਸਮਝੌਤਾ ਪੜ੍ਹ ਲਓ। ਮੁਕਤੀ ਕਿਹੜੀ ਗੱਲ ਤੋਂ? ਮੁਕਤੀ ਇਸ ਗੱਲ ਤੋਂ ਵੀ ਵਿਦੇਸ਼ਾਂ ਤੋਂ ਜਿਹੜੀਆਂ ਖੇਤੀ ਜਿੰਸਾਂ ਆ ਰਹੀਆਂ ਨੇ ਉਹਨਾਂ ਤੇ ਟੈਕਸ ਖਤਮ ਕੀਤਾ ਜਾਊਗਾ। ਔਰ ਇਹ ਤੋਂ ਗਾਹਾਂ ਚਾਹੇ ਫਲ ਨੇ, ਸਬਜ਼ੀਆਂ ਨੇ, ਡੇਅਰੀ ਆ, ਪੋਲਟਰੀ ਆ, ਸਾਰਾ ਕੁਝ ਸਾਡੀ ਮੰਡੀ ਸੁੱਟਿਆ ਜਾਊ। ਹਮਲਾ ਓਡਾ ਵੱਡਾ ਹੀ ਆ ਖੇਤੀ ਮੰਡੀ ਦੇ ਉੱਤੇ। ਔਰ ਜਿਹੜੇ ਸਤੱਤਰ ਸੈਲੋ ਪੰਜਾਬ 'ਚ ਖੁੱਲ੍ਹੇ ਆ, ਉਹ ਕੀ ਕਰਨ ਨੂੰ ਖੁੱਲ੍ਹੇ ਹੈਗੇ ਜੇ ਸਾਡੀਆਂ ਮੰਡੀਆਂ ਨਹੀਂ ਖਾਣੀਆਂ ਹੈਗੀਆਂ? ਇਹਦੇ ਨਾਲ ਜਿਹੜਾ ਮਾਡਲ ਐਕਟ ਲੈਂਡ ਐਕੁਜੀਸ਼ਨ ਦਾ ਬਣਾਇਆ ਹੈਗਾ ਪੰਦਰਾਂ 'ਚ ਮੋਦੀ ਜੀ ਹੋਣਾ, ਜਿਹਨੇ ਉਹ 'ਚ ਮੱਧ ਪਾਤੀ ਵੀ ਸੂਬੇ ਆਪਦੀ ਮਰਜ਼ੀ ਨਾਲ ਕਾਨੂੰਨ ਬਣਾ ਲੈਣ। ਸੂਬਿਆਂ ਨੇ ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਹੈ ਉਹ 'ਚ ਕਾਨੂੰਨ ਇਹ ਬਣਾਤਾ ਵੀ ਹੁਣ ਜ਼ਮੀਨਾਂ ਅਕਵਾਇਰ ਕਰਨ ਸਮੇਂ ਪਹਿਲੋਂ ਤਾਂ ਸੱਤਰ ਪਰਸੈਂਟ ਅੱਸੀ ਪਰਸੈਂਟ ਕਿਸਾਨ ਦੀ ਸਹਿਮਤੀ ਚਾਹੁੰਦੇ ਸੀ, ਹੁਣ ਕਹਿੰਦੇ ਤੁਹਾਡੀ ਸਹਿਮਤੀ ਨਹੀਂ ਲੈਣੀ, ਅਸੀਂ ਤੁਹਾਡੀ ਜ਼ਮੀਨ ਰਿਕੁਆਇਰ ਕਰ ਲਾਂਗੇ, ਤੁਸੀਂ ਉੱਠੋ ਤੇ ਬਾਹਰ ਚਲੋ। ਇਹ ਦੋ ਵੱਡੇ ਹਮਲੇ। ਤੇ ਇਹ ਤੋਂ ਗਾਹਾਂ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ। ਔਰ ਲਖੀਮਪੁਰ ਖੀਰੀ 'ਚ ਸਾਡੇ ਚਾਰ ਕਿਸਾਨ, ਇੱਕ ਪੱਤਰਕਾਰ ਦਿਨ ਦੀ ਵੀ ਥਾਰ ਗੱਡੀ ਚਾੜ ਕੇ ਮਾਰਿਆ। ਅਜੇ ਮਿਸ਼ਰਾ ਟੈਨੀ ਜਿਹੜਾ ਕਾਤਲੀ ਆ ਉਹ ਕੇਂਦਰ ਦੇ ਮੰਤਰੀ ਮੰਡਲ 'ਚ ਬੈਠਾ, ਉਹਨੂੰ ਬਾਹਰ ਕੱਢੋ, ਜੇਲ੍ਹ 'ਚ ਸੁੱਟੋ। ਸਾਰੇ ਕਿਸਾਨਾਂ ਦੇ ਪਾਏ ਕੇਸ ਵਾਪਸ ਲਓ, ਸਾਨੂੰ ਸਮਾਰਕ ਦੀ ਜਗ੍ਹਾ ਦਿਓ ਜਿਹੜੇ ਦਿੱਲੀ 'ਚ ਬੰਨੇ ਜੇ। ਇਹਦੇ ਨਾਲ ਤੁਸੀਂ ਕਹਿੰਦੇ ਹੋ ਬਿਜਲੀ ਸੰਸ਼ੋਧਨ ਬਿੱਲ ਨਹੀਂ ਲਿਆਉਣਾ, ਉਹ ਤੁਸੀਂ ਲਾਗੂ ਕਰ ਦਿੱਤਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਨਹੀਂ ਕੱਢਿਆ ਗਿਆ। ਸਾਡੀਆਂ ਫਸਲਾਂ ਵਾਸਤੇ ਸਰਕਾਰ ਬੀਮੇ ਦਾ ਪ੍ਰਬੰਧ ਕਰੇ, ਉਹ ਨਹੀਂ ਹੋਇਆ ਹੈਗਾ। ਔਰ ਇਹਦੇ ਨਾਲ ਨਾਲ ਡਬਲਯੂ ਟੀ ਓ ਤੋਂ ਬਾਹਰ ਆਓ। ਔਰ ਜੇ ਸੱਠ ਸਾਲ ਦਾ, ਅਠਵੰਜਾ ਸਾਲ ਦਾ ਕਿਸਾਨ ਹੁੰਦਾ, ਉਹਨੂੰ ਦਸ ਹਜ਼ਾਰ ਰੁਪਇਆ ਪੈਨਸ਼ਨ ਦਿੱਤੀ ਜਾਵੇ। ਇਹ ਮੰਗਾਂ ਨੂੰ ਲੈ ਕੇ ਜਿਹੜਾ ਮੋਰਚਾ ਦਿੱਲੀ ਵਾਲਾ ਲਗਾਤਾਰ ਜਾਰੀ ਆ। ਅੱਜ ਵੀ ਵੱਡੀਆਂ ਕਨਵੈਨਸ਼ਨਾਂ ਮਹਿਤੇ ਲਾਗੇ ਅਸੀਂ ਕਰ ਰਹੇ ਹੈਗੇ ਆ, ਔਰ ਪੂਰੇ ਪੰਜਾਬ 'ਚ ਸਾਡੀ ਤਿਆਰੀ ਹੈਗੀ ਆ। ਧੰਨਵਾਦ।
ਦੱਸੀਏ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਣੇ ਪੰਜਾਬ ਦੀਆਂ ਤਮਾਮ ਕਿਸਾਨ ਜਥੇਬੰਦੀਆਂ ਸਣੇ ਐਸਕੇਐਮ ਮੋਰਚੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ। ਅਠਾਰਾਂ ਫਰਵਰੀ ਨੂੰ ਪੰਜਾਬ ਭਰ ਤੋਂ ਕਿਸਾਨ ਦਿੱਲੀ ਵੱਲ ਕੂਚ ਕਰਨਗੇ। ਉਸ ਤੋਂ ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੱਡੇ ਪੱਧਰ ਤੇ ਦਿੱਲੀ ਕੂਚ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਹੁਣ ਕਿਸਾਨਾਂ ਵੱਲੋਂ ਸੋਲਾਂ ਫਰਵਰੀ ਨੂੰ ਪੰਜਾਬ ਬੰਦ ਦਾ ਐਲਾਨ ਵੀ ਕੀਤਾ ਗਿਆ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.